ਦੋਸਤੋ ਸਤਿ ਸ੍ਰੀ ਅਕਾਲ। ਪਿੰਡ ਚੋਹਲਾ ਸਾਹਿਬ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਗਿੰਦਰ ਵੀਰ ਤੇ ਨਿਸ਼ਾਨ ਵੀਰ ਦੇ ਫਾਰਮ ਤੇ ਆਏ ਆ ਤੇ ਅੱਜ ਟੋਟਲ ਇਹਨਾਂ ਦੇ ਕੋਲੇ ਪੰਜ ਵੈੜਾਂ ਵਿਕਾਊ ਆ। ਮਾਲ ਸਾਰੇ ਸੋਇਆ ਸਵਾਇਆ, ਕੁਝ ਕੁ ਵੈੜਾਂ ਦੇ ਮਗਰ ਵੱਛੀਆਂ ਨੇ, ਕੁਝ ਕੁ ਮਗਰ ਮੇਲ ਕਾਫ ਆ। ਜਰਸੀ ਨਸਲ ਬਰੀਡ ਦੇ ਵਿੱਚ H F, H F cross, Girolando cross ਵੈੜ ਅੱਜ ਮੌਜੂਦ ਆ। ਗਿੰਦਰ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਲੈ ਵੀ ਗਿੰਦਰ, ਅੱਜ ਆਪਣੇ ਕੋਲ ਵੈੜਾਂ ਟੋਟਲ ਪੰਜ ਨਗ ਨੇ।
ਹਾਂਜੀ।
ਮੋਟੇ ਤੌਰ ਤੇ ਆਪਾਂ ਸ਼ਾਰਟ 'ਚ ਹੀ ਗੱਲਬਾਤ ਕਰਨੀ ਆ। ਆਹ ਵੈੜ ਜਿਹੜੀ ਜਰਸੀ ਆਪਣੇ ਕੋਲ, ਸੂਆ ਪਹਿਲਾ ਕਿ ਦੂਜਾ?
ਇਹ ਦੂਜਾ ਸੂਆ ਸੰਧੂ ਸਾਹਿਬ, ਵੱਛੀ ਮਗਰ ਆ ਜੀ।
ਮਗਰ ਵੱਛੀ ਏ। ਕਿੰਨਾ ਦੁੱਧ ਵੀਰੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਨੌ ਦਸ ਲੀਟਰ ਤਿਆਰ ਹੋਊਗਾ।
ਨੌ ਦਸ ਲੀਟਰ ਦੁੱਧ ਤਿਆਰ। ਜੈਸ ਨੋ ਕਿੰਨੇ ਦੀ ਕਰਤੀ ਆ ਵੀਡੀਓ 'ਚ?
ਜੈਸ ਨੋ ਸੰਧੂ ਸਾਹਿਬ ਇਹ ਕਰਤੀ ਆਪਾਂ ਸੰਤਾਲੀ ਹਜ਼ਾਰ ਰੁਪਏ ਦੀ, ਮੁੱਲ ਭਾਵੇਂ ਪਚਵੰਜਾ ਸੱਠ ਜਿੰਨਾ ਮਰਜ਼ੀ ਕਰ ਲਈਏ।
ਬਈ ਲੈਣ ਦੇਣ ਸੰਤਾਲੀ ਆ।
ਹਾਂ, ਮਾਨ ਤਾਨ ਕਰਾ ਕੇ
ਅੱਗੇ ਸੈਕਿੰਡ ਨੰਬਰ ਤੇ ਵੈੜ ਵਿਖਾ ਦਿੰਦੇ ਆ। ਕਿੰਨਾ, ਚੌਦਾਂ ਕਿ ਪੰਦਰਾਂ ਕਿਲੋ ਦੁੱਧ?
ਇਹਦੇ ਥੱਲੇ ਅਹ,
ਲਓ ਜੀ, ਚੌਦਾਂ ਮੰਨ ਕੇ ਲੈ ਲਿਆ ਜੇ, ਦੁੱਧ ਪੰਦਰਾਂ ਹੀ ਹੋਊਗਾ। ਮਗਰ ਵੱਛਾ ਇਹਦੇ, ਮੇਲ ਕਾਫ ਆ।
ਮਗਰ ਵੱਛਾ ਇਹਦੇ ਆ ਗਿਆ ਜੀ।
ਅੱਜ ਹਫਤੇ ਅੱਠਾਂ ਦਿਨਾਂ ਦੀ ਸੂਈ ਏ।
ਹਾਂਜੀ, ਇੰਨਾ ਕੁ ਹੋਊਗਾ ਟਾਈਮ।
ਠੀਕ ਹੈ, ਤੇ ਇਹਦੇ ਗਿੰਦਰ ਜੈਸ ਨੂੰ ਕੀ ਅੱਜ ਮੁੱਲ?
ਜੈਸ ਨੋ ਸੰਧੂ ਸਾਹਿਬ ਇਹਦਾ ਮੁੱਲ ਜਿਹੜਾ ਵਾ ਅਠਵੰਜਾ ਹਜ਼ਾਰ ਰੁਪਏ ਦੀ ਲੈਣ ਦੇਣਾ।
ਅਠਵੰਜਾ ਹਜ਼ਾਰ ਦੀ ਲੈਣ ਦੇਣਾ, ਠੀਕ ਆ ਜੀ।
ਹਾਂਜੀ
ਬਾਗਲੇ ਥਣ ਦੇ ਨਾਲ ਜਿਹੜਾ ਕਬੈਣੀ ਲੱਗਦਾ ਥਣ, ਉਹਦੇ ਨਾਲ ਸਰੂ ਆ ਮਾੜਾ ਜਿਹਾ ਮੁੱਠੀ ਦੇ ਵਿੱਚ ਸਿਮਦਾ ਜ਼ਰੂਰ ਆ, ਹੱਥ ਭਿਉਂਦਾ ਮਾੜਾ ਜਿਹਾ ਅੰਦਰ ਮੁੱਠੀ 'ਚ, ਮਾੜਾ ਸਰੂ ਉੱਪਰ ਲੱਗਾ, ਠੀਕ ਆ ਜੀ।
ਹਾਂਜੀ, ਉਹ ਹੱਥ ਭੇਂਦਾ ਸੰਧੂ ਸਾਹਿਬ ਮਾੜਾ ਜਿਹਾ।
ਇਹ ਪਹਿਲਾਂ ਦੱਸ ਦਿੰਨੇ ਆ। ਅੱਗੇ ਨੈਕਸਟ ਵਿਖਾਉਣੇ ਆ, ਮਗਰ ਵੱਛੀ ਇਹਦੇ, ਵੈੜ ਦੂਜਾ ਸੂਆ ਮੰਨ ਕੇ ਲੈ ਜਾਓ, ਠੀਕ ਆ ਜੀ। ਕ੍ਰਾਸ ਬਰੀਡ ਆ, ਵਾਈਟ ਰੰਗ ਦੇ ਵਿੱਚ ਆ, ਚੌਦਾਂ ਪੰਦਰਾਂ ਕਿਲੋ ਦੁੱਧ।
ਹਾਂਜੀ ਸੰਧੂ ਸਾਹਿਬ ਪੰਦਰਾਂ।
ਲਓ ਜੀ, ਚੌਦਾਂ ਮੰਨ ਕੇ ਕੋਈ ਲੈ ਜੇ ਮੇਰਾ ਭਰਾ, ਹੋਵੇ ਨਾ ਤਾਂ ਪੰਦਰਾਂ ਹੀ ਆ। ਮਗਰ ਵੱਛੀ ਆ, ਨਾੜੂਆ ਨਾਲ ਆ ਬੱਚੇ ਦੇ। ਹਫਤੇ ਦੀ ਸੂਈ ਹੈ, ਹਫਤੇ ਛੇ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕੀਤਾ ਨਿਸ਼ਾਨ?
ਇਹਦਾ ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ ਹਾਂ ਨਾ, ਠੀਕ ਆ ਜੀ।
ਹਾਂਜੀ,
ਮਗਰ ਵੱਛੀ ਇਹ, ਦੂਜਾ ਸੂਆ, ਦੁੱਧ ਤੁਹਾਨੂੰ ਦੱਸਤਾ ਪੰਦਰਾਂ ਚੌਦਾਂ ਪੰਦਰਾਂ ਚੌਦਾਂ। ਆਜੋ ਅੱਗੇ ਆਪਾਂ ਆ ਦੋ ਵੜਾਂ ਵਿਖਾ ਦਈਏ। ਲੈ ਵੀ ਕਿੰਦਰ ਵੀਰ, ਜਿਹੜੀ ਆਹ ਵੈੜ ਆਪਣੇ ਕੋਲ ਵੀਰ, ਇਹ ਸੂਬਿਆਂ ਚ ਕਿਵੇਂ ਆ?
ਇਹ ਸੂਆ ਸੰਧੂ ਸਾਹਿਬ ਦੂਜਾ ਇਹਦਾ।
ਦੂਜਾ ਸੂਆ, ਵੱਛਾ ਮਗਰ ਨਾ ਇਹਦੇ?
ਹਾਂਜੀ, ਵੱਛਾ ਇਹਦੇ ਮਗਰ ਸੰਧੂ ਸਾਹਿਬ।
ਵੱਛਾ ਮਗਰ, ਦੂਜਾ ਸੂਆ, ਕੋਈ ਪੱਚੀਆਂ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਕਿ ਅੰਦਰ ਹੀ ਆ?
ਹਾਂਜੀ, ਇੰਨੀ ਕੁ ਪੰਜੀਆਂ ਪੰਜੀਆਂ ਦਿਨਾਂ ਦੀ ਲਾ ਲੇ ਕੋਈ, ਵੀਹਾਂ ਦੀ ਲਾ ਲੇ ਕੋਈ, ਸਤਾਈਆਂ ਦੀ ਲਾ ਲੇ ਆ, ਜਿਹੜੀ ਆਪਾਂ ਕਿਹੜਾ ਘਰੇ ਸੂਈ ਆਪਣੇ।
ਠੀਕ ਆ। ਦੁੱਧ ਇਹਦੇ ਥੱਲੇ ਵੀ ਪੰਦਰਾਂ ਚੌਦਾਂ ਕਿਲੋ ਹੀ ਆ, ਪੰਦਰਾਂ ਚੌਦਾਂ।
ਇਹ ਦੁੱਧ ਇਹਦੇ ਥੱਲੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਤਿਆਰ ਆ ਸੰਧੂ ਸਾਹਿਬ।
ਠੀਕ ਹੈ ਭਰਾ, ਤੇ ਮੁੱਲ ਇਹਦਾ ਕੀ ਕਰਤਾ ਨਿਸ਼ਾਨ ਕਿੰਦਰ?
ਹਾਂਜੀ, ਨਿਸ਼ਾ ਅਹ ਇਹਦਾ ਮੁੱਲ ਆਪਾਂ ਸੰਧੂ ਸਾਹਿਬ ਕੀਤਾ ਵਾ ਸੱਠ ਹਜ਼ਾਰ ਦੀ ਆਖਿਆ।
ਆ ਜਾ ਆਹ, ਕੋਈ ਗੱਲ ਨਹੀਂ।
ਮੇਰਾ ਦਿਮਾਗ ਜਿਹਾ ਘੁੰਮ ਗਿਆ ਥੋੜਾ ਜਿਹਾ।
ਲਓ ਵੀ ਸੱਠ ਹਜ਼ਾਰ ਕੀਤਾ ਯੈਸ ਨੋ, ਸੱਠ ਹਜ਼ਾਰ ਹਾਂ ਨਾ।
ਹਾਂਜੀ
ਇੱਧਰ ਇੱਕ ਤੇਲੜ ਵੈੜ ਵਿਖਾ ਦਿੰਦੇ ਆ, ਇਹ ਮਗਰਲੇ ਥਣ ਦੀ ਤੇਲੜ ਆ, ਠੀਕ ਆ ਜੀ। ਬਾਕੀ ਤਿੰਨੇ ਥਣ ਚੱਲਦੇ ਆ ਤੇ ਦੁੱਧ ਅਠਾਰਾਂ ਜਾਂ ਵੀਹ ਕਿਲੋ ਆ। ਇਹ ਵੀ ਆਪਣੇ ਕੋਲ ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹਦੇ ਇਹਦੇ ਮਗਰ ਵੱਛੀ ਆ ਗਈ ਹੈ।
ਲਓ ਵੀ ਦਸਾਂ ਬਾਰਾਂ ਦਿਨਾਂ ਦੀ, ਮਗਰ ਵੱਛੀ ਗਰਲੈਂਡੋ ਦੇ ਵਿੱਚ ਮਗਰ ਵੱਛੀ ਆ, ਪਿਓਰ, ਬਹੁਤ ਖੂਬਸੂਰਤ ਮਗਰ ਵੱਛੀ ਆ, ਕਾਫੀ ਕਲਰ ਦੇ ਵਿੱਚ ਰੰਗ, ਤੇ ਅਠਾਰਾਂ ਕਿਲੋ ਮੰਨੋ ਵੀਹ ਕਿਲੋ ਮੰਨੋ, ਇੱਥੇ ਦੁੱਧ ਆ।
ਹਾਂਜੀ,
ਮਗਰਲੇ ਥਣ ਦੀ ਤਿਲ ਆ, ਮੁਫਤ ਵਾਲਾ ਭਾਅ ਪੜਤਾ। ਵੈੜ ਤਾਜੀ ਸੂਈ ਏ, ਤੋਕੜ ਵੀ ਨਹੀਂ ਕਹੀ ਰਿਹਾ, ਇਹੋ ਜਿਹਾ ਪਸ਼ੂ ਮਿਲਦਾ ਹੈਗਾ। ਕਿੰਨਾ ਮੁੱਲ?
ਇਹ ਸੰਧੂ ਸਾਹਿਬ ਅੜਤਾਲੀ ਦੀ ਜੈਸ ਨੂੰ, ਮੁੱਲ ਇਹਦਾ ਭਾਵੇਂ ਜਿੰਨਾ ਮਰਜ਼ੀ ਕਰੇ।
ਯੈਸ ਨੋ ਅੜਤਾਲੀ ਹਜ਼ਾਰ ਦੀ, ਠੀਕ ਆ ਜੀ। ਨੰਬਰ ਸਕਰੀਨ ਤੇ ਚੱਲ ਰਹੇ।